ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਸ਼ਾਮ ਦੇ ਵੱਜ ਗਿਆ ਜੀ ਤਿੰਨ ਤੇ ਆਪਾਂ ਵਲੌਗ ਸਟਾਰਟ ਕੀਤਾ ਹੈ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਓ। ਜੇ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਨਾ ਗੁਰੂ ਹਰਸਹਾਏ ਤੋਂ ਲੈ ਕੇ ਆਏ ਸੀ ਇਹ ਕਾਣ, ਤੇ ਆਪਾਂ ਬੀਜਾਂਗੇ ਪਿਆਜ਼ ਤੇ ਕੁਝ ਹੋਰ ਵੀ ਸਬਜ਼ੀਆਂ ਆਪਾਂ ਲੈ ਕੇ ਆਏ ਹਾਂ ਪਨੀਰੀ ਸਬਜ਼ੀਆਂ ਦੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਦਿਖਾਓ।
ਇਹ ਹੈਗਾ ਜੀ, ਆਹ ਹੈਗੇ ਨੇ, ਮੈਨੂੰ ਲੱਗਦਾ ਮੋਟੇ ਬਤਾਊਂ।
ਠੀਕ ਹੈ।
ਠੀਕ ਹੈ। ਆਹ ਹੈਗੀ ਸ਼ਿਮਲਾ ਮਿਰਚ।
ਠੀਕ ਹੈ।
ਠੀਕ ਹੈ। ਆਹ ਹੈਗਾ ਟਮਾਟਰ, ਚੈਰੀ ਟਮਾਟਰ।
ਠੀਕ ਹੈ।
ਠੀਕ ਹੈ। ਆਹ ਹੈਗੀ ਮਿੰਗਣੀ, ਲੰਬੀ ਮਿੰਗਣੀ।
ਵਧੀਆ ਲਾਇਆ ਹੈ ਜੀ।
ਆਹ ਹੈਗੀ ਹੈ ਮੋਟੀ ਮਿਰਚ, ਸ਼ਿਮਲਾ ਮਿਰਚ, ਮੋਟੀ ਮਿਰਚ।
ਹੂੰ।
ਆਹ ਹੈਗੀ ਹੈ ਫੁੱਲ ਗੋਭੀ।
ਠੀਕ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਨਹੀਂ, ਸੌਰੀ, ਉਹ ਫੁੱਲ ਬੰਦ ਗੋਭੀ ਤੇ ਆਹ ਫੁੱਲ ਗੋਭੀ।
ਬੰਦ ਗੋਭੀ ਹੈ ਕੋਣੀ। ਠੀਕ।
ਇੰਨੀ ਚੀਜ਼ਾਂ ਲੈਂਦੇ ਨੇ, ਤਿੰਨ ਸੌ ਰੁਪਏ ਲੱਗਾ ਸਿਰਫ।
ਤਿੰਨ ਸੌ ਚ।
ਇਹ ਤਿੰਨ ਸੌ ਵਿੱਚ ਜੇ ਸਾਰੀ ਸਬਜ਼ੀ ਤਿਆਰ ਹੋ ਗਈ ਤੇ ਘੱਟ ਤੋਂ ਘੱਟ ਵੀ ਆਪਣਾ ਜ਼ਿਆਦਾ ਨਹੀਂ ਤਾਂ ਸੱਤ ਅੱਠ ਹਜ਼ਾਰ ਦੀ ਸਬਜ਼ੀ ਆਪਾਂ ਇੰਨੇ ਕੁ ਵਿੱਚੋਂ ਬਣਾ ਸਕਦੇ ਹਾਂ।
ਠੀਕ ਹੈ। ਆਪਾਂ ਕਿੱਥੇ ਨਹੀਂ ਆਪ ਹੀ ਖਾਣੀ। ਉਸ ਤੋਂ ਬਾਅਦ ਜੀ ਆਪਾਂ ਵੀਡੀਓ ਜਿਹੜੀ ਉਹ ਰਾਤ ਤੋਂ ਬਣਾਈ ਥੋੜ੍ਹੀ ਜਿਹੀ, ਉਸ ਤੋਂ ਬਾਅਦ ਵਲੌਗ ਬਣਾਉਣ ਦਾ ਟਾਈਮ ਨਹੀਂ ਮਿਲਿਆ। ਤੇ ਇੱਧਰ ਗੁਰਜੋਤ ਨਾ ਕਾਫੀ ਦਿਨਾਂ ਤੋਂ ਇਹਨੇ ਰੌਲਾ ਪਾਇਆ ਹੋਇਆ ਸੀ ਕਿ ਬਰਗਰ ਖਾਣਾ ਹੈ, ਬਰਗਰ ਖਾਣਾ ਹੈ। ਤੇ ਅੱਜ ਸ਼ਾਮ ਨੂੰ ਨਾ ਇਹਨੇ ਆਪਦੇ ਪਾਪਾ ਨੂੰ ਸਪੈਸ਼ਲ ਭੇਜਿਆ ਏ। ਇਹਨੇ ਰੋਟੀ ਪਾਣੀ ਕੁਛ ਨਹੀਂ ਖਾਧਾ ਤੇ ਕਹਿੰਦੀ ਮੈਨੂੰ ਤਾਂ ਬਰਗਰ ਹੀ ਲਿਆ ਕੇ ਦਿਓ। ਤੇ ਇਹਦੇ ਪਾਪਾ ਅੱਜ ਫਿਰ ਗਏ ਤੇ ਇਹਦੇ ਵਾਸਤੇ ਬਰਗਰ ਲੈ ਕੇ ਆਏ, ਤੇ ਨਾਲ ਫਿਰ ਸਾਰਿਆਂ ਦਾ ਹੀ ਕੰਮ ਬਣ ਗਿਆ ਬਰਗਰ ਖਾਣ ਦਾ। ਤੇ ਬੱਚੇ ਵੀ ਨਾ ਜਿਹੜੀ ਜਿੱਦ ਕਰ ਲੈਣ ਪੂਰੀ ਕਰਾ ਕੇ ਛੱਡਦੇ ਨੇ। ਤੇ ਵੈਸੇ ਆਪਣੇ ਬੱਚਿਆਂ ਨੇ ਇੰਨੀ ਜ਼ਿਆਦਾ ਤਾਂ ਨਹੀਂ ਕਦੇ ਕੀਤੀ ਜਿੱਦ, ਇਹ ਗੁਰਜੋਤ ਹੈਗੀ ਇਹ ਕਦੇ ਕਦੇ ਕਰ ਲੈਂਦੀ ਏ। ਤੇ ਬਾਕੀ ਆਪਾਂ ਫਾਸਟ ਫੂਡ ਵੀ ਘੱਟ ਹੀ ਖਵਾਉਂਦੇ ਹਾਂ ਬੱਚਿਆਂ ਨੂੰ। ਬਾਕੀ ਹੁਣ ਕਾਫੀ ਦਿਨਾਂ ਤੋਂ ਆਪਾਂ ਨਹੀਂ ਸੀ ਕੁਛ ਵੀ ਇਹਨਾਂ ਨੂੰ ਲਿਆ ਕੇ ਦਿੱਤਾ, ਤੇ ਬੱਚੇ ਵੀ ਫਿਰ ਬੋਰ ਹੋ ਜਾਂਦੇ ਨੇ ਵੀ ਕੁਛ ਨਾ ਕੁਛ ਆਪਾਂ ਖਾਈਏ ਬਾਹਰ ਦਾ, ਹੈ ਨਾ। ਤੇ ਗੁਰਜੋਤ ਦੇ ਪਾਪਾ ਤਾਂ ਰਸੋਈ 'ਚ ਹੀ ਲੱਗੇ ਹੋਏ ਸੀ ਖੜ੍ਹ ਕੇ ਹੀ ਖਾਣ। ਪਾਰਟੀ।
ਆਜੋ ਜੀ, ਬਰਗਰ ਖਾ ਲਓ। ਕਦੇ ਕਦੇ ਖਾਣੇ ਚਾਹੀਦੇ ਨੇ। ਬੜੇ ਦਿਨ ਹੋ ਗਏ ਨੇ, ਬੱਚੇ ਫਰਮਾਇਸ਼ ਕਰਦੇ ਪਏ ਸੀ ਵੀ ਬਰਗਰ ਲਿਆ ਦਿਓ।
ਤੇ ਅੱਜ ਜਾ ਕੇ ਤੇ ਮੈਂ ਲਿਆ ਤੇ ਨੇ, ਤੇ ਹੁਣ ਬੱਚੇ ਇੰਜੋਏ ਕਰ ਰਹੇ ਨੇ ਤੇ ਮੈਂ ਵੀ ਉਸ ਅੰਦਰ ਨੇ।
ਬਾਕੀ ਦੀ ਵੀਡੀਓ ਜੀ ਆਪਾਂ ਦੂਸਰੇ ਦਿਨ ਤੋਂ ਸ਼ੁਰੂ ਕੀਤੀ ਆ ਜੀ। ਅਤੇ ਆਪਾਂ ਬੀਜ ਰਹੇ ਹਾਂ ਸਬਜ਼ੀਆਂ, ਅਤੇ ਇੱਧਰ ਆਪਾਂ ਮੇਥਰਾ ਬੀਜਦੇ ਪਏ ਹਾਂ ਜੀ। ਪਹਿਲਾਂ ਵੀ ਬੀਜਿਆ ਤਾਂ ਹੈਗਾ ਸੀ, ਬਾਕੀ ਉਹ ਨਾ ਉੱਗਿਆ ਨਹੀਂ ਪੂਰੀ ਤਰ੍ਹਾਂ। ਅਤੇ ਇੱਧਰ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਬੀਜ ਦਿੰਦੇ ਹਾਂ, ਕਿਉਂਕਿ ਮੇਥਰਾ ਸਾਗ ਜਿਹੜਾ ਇਹ ਹੀ ਆਪਣਾ ਘਰਾਂ ਦੇ ਵਿੱਚ ਜ਼ਿਆਦਾਤਰ ਚੱਲਦਾ ਹੈ ਜੀ ਸਰਦੀਆਂ 'ਚ। ਅਤੇ ਇੱਧਰ ਬਾਕੀ ਆਪਾਂ ਆਲੂ ਬੀਜੇ ਆ, ਅਤੇ ਉੱਧਰ ਆਪਾਂ ਵਿਚਾਲੇ ਵਾਲੀ ਕਿਆਰੀ ਜਿਹੜੀ ਇਹਦੇ ਵਿੱਚ ਪਿਆਜ਼ ਲਾਇਆ ਜੀ। ਕਾਣ ਆਪਾਂ ਜਿਹੜਾ ਲਿਆਂਦਾ ਏ, ਇਹ ਇੱਥੇ ਲਾਤਾ ਏ। ਕੱਲ੍ਹ ਸ਼ਾਮ ਨੂੰ ਫਿਰ ਉਹ ਟਾਈਮ ਨਹੀਂ ਮਿਲਿਆ ਲਾਉਣ ਦਾ, ਅਤੇ ਆਪਾਂ ਅੱਜ ਸਵੇਰੇ ਲਗਾ ਰਹੇ ਹਾਂ। ਅਤੇ ਇੱਧਰ ਨਾਲੇ ਪਾਣੀ ਛੱਡਿਆ ਹੋਇਆ ਸੀ ਆਪਾਂ, ਅਤੇ ਪਾਣੀ ਦੇ ਵਿੱਚ ਹੀ ਆਪਾਂ ਜਿਹੜੀ ਸਬਜ਼ੀਆਂ ਲਿਆਂਦੀਆਂ ਨਾ, ਉਹ ਪਾਣੀ ਵਿੱਚ ਹੀ ਲਾਵਾਂਗੇ। ਪਨੀਰੀ ਹੈ ਜਿਹੜੀ ਮਿਰਚਾਂ ਦੀ ਅਤੇ ਦੂਸਰੀ ਆਪਣੀ ਗੋਭੀ ਦੀ, ਉਹ ਸਾਰੀ ਹੈ ਨਾ ਪਾਣੀ ਦੇ ਵਿੱਚ ਹੀ ਲੱਗਦੀ ਏ। ਅਤੇ ਬਾਕੀ ਜੀ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਨਾ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ, ਕਿਉਂਕਿ ਘਰ ਦੀਆਂ ਸਬਜ਼ੀ ਨੂੰ ਬਾਹਰ ਦੀ ਸਬਜ਼ੀ ਹੱਥ ਨਹੀਂ ਪਾਉਂਦੀ, ਅਤੇ ਆਪਣੇ ਖੇਤ 'ਚ ਹੋ ਜਾਵੇ ਤਾਂ ਵਧੀਆ ਹੁੰਦਾ ਹੈ। ਅਤੇ ਚਲੋ ਜੀ, ਬਾਕੀ ਦੀ ਵੀਡੀਓ ਜਿਹੜੀ ਆਪਾਂ ਉਹ ਸ਼ਾਮ ਤੋਂ ਸਟਾਰਟ ਕੀਤੀ, ਦੋ ਵਜੇ ਦਾ ਟਾਈਮ ਹੋ ਗਿਆ ਸੀ ਦੁਪਹਿਰ ਦਾ। ਅਤੇ ਅੱਜ ਆਏ ਸੀ ਜੀ ਮੇਰੇ ਨਣਦ, ਅਤੇ ਆਪਾਂ ਉਹਨਾਂ ਨੂੰ ਖਿਲਾਉਣਾ ਸੀ ਹਲਵਾ, ਅਤੇ ਉਹਨਾਂ ਵਾਸਤੇ ਆਪਾਂ ਹਲਵਾ ਬਣਾ ਰਹੇ ਸੀ। ਵੈਸੇ ਮਿੱਠਾ ਘੱਟ ਖਾਂਦੇ ਨੇ, ਅਤੇ ਬਾਕੀ ਫਿਰ ਵੀ ਆਪਾਂ ਨਾ ਉਹਨਾਂ ਨੂੰ ਅੱਜ ਮਿੱਠਾ ਖਵਾਵਾਂਗੇ। ਅਤੇ ਇੱਧਰ ਪਹਿਲਾਂ ਮੈਂ ਬਣਾ ਰਹੀ ਸੀ ਅਤੇ ਗੁਰਜੋਤ ਦੇ ਪਾਪਾ ਫਿਰ ਨਾਲ ਲੱਗ ਪਏ ਅਤੇ ਕਹਿੰਦੇ ਚੱਲ ਰਲ ਮਿਲ ਕੇ ਬਣਾ ਲੈਂਦੇ ਹਾਂ। ਅਤੇ ਉਹਨਾਂ ਨੂੰ ਵੀ ਜਲਦੀ ਸੀ, ਉਹਨਾਂ ਵੀ ਕਿਤੇ ਕੰਮ ਜਾਣਾ ਸੀ, ਅਤੇ ਕਹਿੰਦੇ ਚੱਲ ਜਲਦੀ ਬਣਾ ਦਿਓ ਅਤੇ ਮੈਂ ਵੀ ਖਾ ਲਵਾਂਗਾ। ਅਤੇ ਚਲੋ ਜੀ, ਆਪਣਾ ਹਲਵਾ ਹੋ ਗਿਆ ਸੀ ਰੈਡੀ। ਅਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ। ਅਤੇ ਇੱਧਰ ਜਿਹੜੇ ਬੈਠੇ ਆ ਗੱਲਾਂ ਕਰਦੇ ਪਏ ਆ, ਇਹ ਮੇਰੀ ਭੂਆ ਸੱਸ ਦੇ ਲੜਕੀ ਨੇ, ਇਹ ਵੀ ਮੇਰੇ ਨਣਦ ਹੀ ਲੱਗੇ। ਅਤੇ ਜਿਹੜੇ ਇੱਥੇ ਮੰਜੇ 'ਤੇ ਲੰਮੇ ਪਏ ਆ, ਉਹ ਮੇਰੇ ਸੱਕੇ ਨਣਦ ਨੇ। ਅਤੇ ਇੱਧਰ ਜੀ ਅਨਰੀਤ ਵੀ ਬਹੁਤ ਖੁਸ਼ ਸੀ ਅੱਜ ਕਿ ਮੇਰੇ ਭੂਆ ਆਏ ਨੇ, ਕਿਉਂਕਿ ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਦੇਖਦੇ ਆ ਨਾ ਵੀ ਘਰੇ ਕੋਈ ਗੈਸਟ ਆਏ ਨੇ, ਖਾਸ ਕਰਕੇ ਭੂਆ ਆਉਣ ਨਾ ਜਦੋਂ, ਤਾਂ ਭੂਆ ਆਉਣ ਦੀ ਖੁਸ਼ੀ ਬੱਚਿਆਂ ਨੂੰ ਬਹੁਤ ਜ਼ਿਆਦਾ ਹੁੰਦੀ ਏ। ਅਤੇ ਬਾਕੀ ਆਪਣੇ ਗੁਰਜੋਤ ਅਤੇ ਗੁਰਸੀਰਤ ਸਕੂਲ ਗਏ ਹੋਏ ਸੀ, ਅਤੇ ਅਨਰੀਤ ਜਿਹੜੀ ਇਹ ਬਸ ਖੁਸ਼ ਹੁੰਦੀ ਫਿਰਦੀ ਸੀ।
ਤੇ ਚਲੋ ਜੀ, ਹੁਣ ਆਪਾਂ ਚਾਹ ਪਾਣੀ ਦਿੰਦੇ ਹਾਂ।
ਹਾਂਜੀ ਮੈਡਮ ਜੀ, ਕੀ ਕਰ ਰਹੇ ਹੋ?
ਬਣਾ ਰਹੇ ਹਾਂ ਜੀ ਆਪਾਂ ਚਾਹ, ਚਾਹ ਬਣਾ ਰਹੇ ਹਾਂ ਚਾਹ।
ਆ ਗਿਆ ਸਹਿਜਾ, ਪੂਰਾ ਤਗਾਰ ਮੂੰਹ।
ਸੀਰਤ ਹੋਰ ਕਿਤੇ ਗਏ?
ਸੀਰਤ ਸਕੂਲ
ਸਕੂਲ ਛੁੱਟੀ ਹੋ ਗਈ ਏ।
ਛੁੱਟੀ, ਹੁਣ ਬਸ ਆਉਣ ਵਾਲੇ ਨੇ।
ਤੇ ਉਹ ਵੈਣ ਜਾਂਦੇ ਨੇ।
ਬਹਿ ਜਾ, ਕੜਾ ਆਂਦਾ ਪਿਕੜਾ। ਅਸੀਂ ਬਣਾਇਆ ਹਲਵਾ, ਹਲਵਾ, ਹਲਵਾ।
ਖਲਾਰਾ ਹੀ ਬੜਾ ਪਿਆ ਪਿਆ।
ਕੁਛ ਨਹੀਂ ਦਾ, ਬਣਾ ਜਲਦੀ ਜਲਦੀ।
ਆਓ ਆ ਗਏ ਸੀਰਤ ਹੋਰੀ।
ਬੈਠ ਜਾਵੀਂ ਚੰਗਾ, ਜਾਵੀਂ ਨਾ, ਖਾਦੀ ਜਾਵੀਂ।
ਚਲੋ ਜੀ, ਹੁਣ ਆਪਾਂ ਪਲੇਟਾਂ ਦੇ ਵਿੱਚ ਪਾ ਲਿਆ ਸੀ ਗਰਮ ਗਰਮ ਹਲਵਾ ਤੇ ਇਧਰ ਨਾਲ ਪਾ ਲਈ ਸੀ ਜੀ ਚਾਹ। ਤੇ ਹੁਣ ਆਪਾਂ ਚੱਲ ਕੇ ਦਿੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਲੈ ਕੇ ਚੱਲਦੇ ਹਾਂ। ਤੇ ਗੁਰਜੋਤ ਦੇ ਪਾਪਾ ਵੀ ਨਾ ਮੇਰੀ ਹੈਲਪ ਕਰ ਰਹੇ ਸੀ। ਚਾਹ ਉਹ ਲੈ ਗਏ ਚੁੱਕ ਕੇ ਤੇ ਮੈਂ ਹਲਵਾ ਮੈਂ ਪਕੜਾਤਾ ਸਾਰਿਆਂ ਨੂੰ। ਤੇ ਚਲੋ ਆਪਾਂ ਸਾਰਿਆਂ ਨੂੰ ਚਾਹ ਪਾਣੀ ਪਿਲਾ ਦਿੰਦੇ ਹਾਂ। ਤੇ ਵੀਡੀਓ ਕਿਵੇਂ ਲੱਗੀ ਜੀ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਅੱਗੇ ਵੀ ਹੈ, ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ। ਚਲੋ ਜੀ, ਹੁਣ ਮੈਂ ਇੱਥੇ ਲੱਗ ਪਈ ਸੀ ਬਰਤਨ ਸਾਫ਼ ਕਰਨ ਤੇ ਦੀਦੀ ਵਰੀ ਚਲੇ ਗਏ ਸੀ, ਇਸ ਤੱਕ ਆ ਰਹੇ ਪੋ ਰਾਤ। ਤੇ ਬਾਕੀ ਕਹਿੰਦੇ ਨਹੀਂ ਸਰਦਾ, ਉਹਨਾਂ ਦੀ ਪੋਤੀ ਵੀ ਨਾਲ ਆਈ ਸੀ, ਕਹਿੰਦੇ ਉਹਨੇ ਰਹਿਣਾ ਨਹੀਂ ਆਦੀ ਮੰਮੀ ਤੋਂ ਬਿਨਾਂ, ਤੇ ਇਸ ਕਰਕੇ ਜੀ ਉਹ ਚਲੇ ਗਏ। ਤੇ ਉਸ ਤੋਂ ਬਾਅਦ ਜੀ ਮੈਂ ਨਾ ਰਸੋਈ ਵਿੱਚ ਬਹੁਤ ਜ਼ਿਆਦਾ ਖਲਾਰਾ ਬਚ ਗਿਆ ਸੀ, ਕਿਉਂਕਿ ਜਦੋਂ ਆਪਾਂ ਕੋਈ ਵੀ ਮਿੱਠੀ ਫਿੱਕੀ ਚੀਜ਼ ਬਣਾਈਏ ਜਾਂ ਕੋਈ ਖਾਣਾ ਬਣਾਈਏ ਤਾਂ ਇੱਕ ਵਾਰੀ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਹੈ। ਤੇ ਉਹ ਸਾਰਾ ਸਾਫ਼ ਕੀਤਾ, ਫਿਰ ਬਰਤਨ ਮੈਂ ਬਾਹਰ ਲੈ ਆਈ।
ਆ ਰੱਖਣੀ ਕਿ ਨਹੀਂ ਰੱਖਣੀ ਕਿ ਨਹੀਂ? ਰੱਖ ਦਿੱਤੀ, ਰੱਖ ਦਿੱਤੀ, ਕਿੱਥੇ ਰੱਖ ਦਿੱਤੀ ਈ? ਹੁਣ।
ਚਲੋ ਜੀ, ਆਪਾਂ ਅੱਗੇ ਵੀਡੀਓ ਨਾ ਥੋੜ੍ਹੀ ਜਿਹੀ ਫਿਰ ਅਗਲੇ ਦਿਨ ਤੋਂ ਬਣਾਈ, ਤੀਸਰੇ ਦਿਨ ਦੀ ਵੀਡੀਓ ਹੈ ਜੀ। ਅੱਜ ਆਪਣਾ ਵਲੌਗ ਤਿੰਨ ਦਿਨ ਵਿੱਚ ਤਿਆਰ ਹੋਇਆ। ਤੇ ਇੱਧਰ ਮੰਮੀ ਨੇ ਸਿਰ ਨਹਾ ਲਿਆ ਸੀ, ਸਵੇਰੇ ਵਧੀਆ ਟਾਈਮ ਨਾਲ ਨਹਾ ਲਿਆ ਸੀ ਤੇ ਹੁਣ ਉਹਨਾਂ ਦਾ ਸਿਰ ਸੁੱਕ ਗਿਆ ਸੀ। ਤੇ ਇਸ ਕਰਕੇ ਜੀ ਮੈਂ ਹੁਣ ਲੱਗੀ ਸੀ ਉਹਨਾਂ ਦੇ ਮਾਲਿਸ਼ ਕਰਨ। ਤੇ ਮੰਮੀ ਕਹਿੰਦੇ ਵੀ ਮਾਲਿਸ਼ ਕਰ ਦਿਓ। ਵੈਸੇ ਸ਼ੁਰੂ ਤੋਂ ਹੀ ਮੰਮੀ ਜਦੋਂ ਵੀ ਸਿਰ ਧੋ ਕੇ ਨਾ ਉਸ ਤੋਂ ਬਾਅਦ ਮਾਲਿਸ਼ ਜ਼ਰੂਰ ਕਰਵਾਉਂਦੇ ਨੇ। ਤੇ ਕਹਿੰਦੇ ਇਹਦੇ ਨਾਲ ਸਿਰ ਵੀ ਵਧੀਆ ਹੋ ਜਾਂਦਾ ਏ, ਥੋੜ੍ਹਾ ਰਿਲੈਕਸ ਹੋ ਜਾਂਦਾ ਏ। ਤੇ ਇਸ ਕਰਕੇ ਜੀ ਆਪਾਂ ਇਹਨਾਂ ਨੂੰ ਜਦੋਂ ਵੀ ਸਿਰ ਧੋਂਦੇ ਆ ਤਾਂ ਉਸ ਤੋਂ ਬਾਅਦ ਆਪਾਂ ਤੇਲ ਦੀ ਮਾਲਿਸ਼ ਕਰਦੇ ਹਾਂ।
ਅਤੇ ਹੁਣ ਆਪਾਂ ਕਰ ਦਿੰਦੇ ਹਾਂ ਗੁੱਤ। ਅਤੇ ਮੰਮੀ ਦੇ ਨਾ ਵਾਲ ਬਹੁਤ ਲੰਬੇ ਲੰਬੇ ਸੀ, ਪਹਿਲਾਂ ਇਸ ਤੋਂ ਵੀ ਜ਼ਿਆਦਾ ਲੰਬੇ ਹੁੰਦੇ ਸੀ, ਅਤੇ ਹੁਣ ਤਾਂ ਥੋੜ੍ਹਾ ਜਿਹਾ ਵੀ ਤਬੀਅਤ ਠੀਕ ਨਾ ਰਹਿਣ ਕਰਕੇ ਘੱਟ ਗਏ ਨੇ ਵਾਲ, ਅਤੇ ਬਹੁਤ ਜ਼ਿਆਦਾ ਲੰਬੇ ਹੁੰਦੇ ਸੀ। ਇਹ ਇੰਨਾ ਕੁਛ ਵੀ ਕੋਈ ਜ਼ਿਆਦਾ ਲਾਉਂਦੇ ਵੀ ਨਹੀਂ ਸੀ, ਅਤੇ ਬਸ ਵੀ ਮਹਿੰਦੀ ਜ਼ਰੂਰ ਲਾ ਲੈਂਦੇ ਆ, ਹੱਥਾਂ 'ਤੇ ਲਾਉਣ ਵਾਲੀ ਜਿਹੜੀ ਲਾਲ ਮਹਿੰਦੀ ਏ, ਅਤੇ ਉਹ ਹੁਣ ਵੀ ਲਾ ਲੈਂਦੇ ਆ ਕਦੇ ਕਦੇ। ਅਤੇ ਉਹਦੇ ਨਾਲ ਹੀ ਪਤਾ ਨਹੀਂ ਇਹਨਾਂ ਦੇ ਵਾਲ ਨਾ ਬਹੁਤ ਜ਼ਿਆਦਾ ਲੰਬੇ ਅਤੇ ਵੀ ਬਹੁਤ ਸੋਹਣੇ ਵਾਲ ਨੇ ਮੰਮੀ ਦੇ, ਅਤੇ ਹੁਣ ਵੀ ਲੰਬੇ ਹੀ ਆ ਹਾਲੇ ਵੀ। ਅਤੇ ਉਸ ਤੋਂ ਬਾਅਦ ਜੀ ਆਪਾਂ ਨਾ ਬੱਚਿਆਂ ਵਾਸਤੇ ਬਣਾਉਣ ਲੱਗੇ ਸੀ ਮੈਗੀ। ਅਤੇ ਅੱਜ ਨਾ ਗੁਰਜੋਤ ਮੈਨੂੰ ਸਵੇਰ ਦੀ ਕਹਿਣ ਲੱਗੀ ਸੀ ਕਿ ਮੰਮਾ ਅੱਜ ਮੈਗੀ ਆਉਣੀ ਚਾਹੀਦੀ ਮੇਰੇ ਵਾਸਤੇ, ਅਤੇ ਮੈਂ ਮੈਗੀ ਸਵੇਰੇ ਸਕੂਲ ਵੀ ਮੈਗੀ ਲੈ ਕੇ ਜਾਣੀ ਏ, ਅਤੇ ਹੁਣ ਵੀ ਖਾਵਾਂਗੇ ਸ਼ਾਮ ਨੂੰ ਵੀ। ਅਤੇ ਮੈਂ ਸੋਚਿਆ ਕਿ ਅਜੇ ਸਕੂਲ ਤੋਂ ਆਉਣ ਵਾਲੇ ਸੀ, ਅਤੇ ਮੈਂ ਕਿਹਾ ਚੱਲ ਆਪਾਂ ਬਣਾ ਕੇ ਰੱਖ ਛੱਡਦੇ ਹਾਂ, ਨਾਲੇ ਅਨਰੀਤ ਵੀ ਖਾ ਲਵੇਗੀ। ਅਤੇ ਮੈਂ ਸਿੰਪਲ ਜਿਹੀ ਬਣਾ ਤੀ ਸੀ, ਉਹਨਾਂ ਨੂੰ ਇਸੇ ਤਰ੍ਹਾਂ ਹੀ ਪਸੰਦ ਏ ਬਿਨਾਂ ਤੜਕੇ ਤੋਂ, ਅਤੇ ਮੈਂ ਐਵੇਂ ਹੀ ਥੋੜ੍ਹਾ ਜਿਹਾ ਵਿੱਚ ਘਿਓ ਪਾ ਦਿੰਦੀ ਹੁੰਦੀ ਹਾਂ, ਅਤੇ ਸਿੰਪਲ ਹੀ ਮੈਗੀ ਖਾਂਦੇ ਆ, ਵਿੱਚ ਪਿਆਜ਼ ਪੂਜ ਪਾ ਕੇ ਤਾਂ ਖਾਂਦੇ ਨਹੀਂ। ਅਤੇ ਇੱਧਰ ਅਨਰੀਤ ਵੀ ਆਪਦੇ ਦਾਦੂ ਦੇ ਉੱਪਰ ਬੈਠਿਆ ਸੀ, ਲਾਡੇ ਫਾਡੇ ਕਰ ਰਿਹਾ ਸੀ। ਅਤੇ ਹੁਣ ਮੈਂ ਲੱਗੀ ਸੀ ਇਹਨੂੰ ਮੈਗੀ ਖਵਾਉਣ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।